ਭਾਜੀ, ਲਗਾਤਾਰ ਬਾਰਿਸ਼ ਸੀ, ਮੈਂ, ਮੇਰੇ ਬੱਚੇ ਸਾਰੇ ਸੁੱਤੇ ਪਏ, ਪੂਰੀ ਫੈਮਿਲੀ, ਇੱਕੋ ਦਮ ਸਾਰਾ ਮਕਾਨ ਢਹਿ ਗਿਆ।
ਘਰ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਔਰ ਬੱਚੇ ਛੋਟੇ ਛੋਟੇ ਆ, ਛੋਟੇ ਛੋਟੀਆਂ ਬੱਚੀਆਂ ਧੀਆਂ, ਔਰ ਧੀਆਂ ਦਾ ਬਾਪ ਆ। ਸੋ ਮੈਂ, ਦਈਆ ਸਾਹਿਬ, ਸਨੀ ਭਾਜੀ, ਅਸੀਂ ਸਾਰੇ ਇਕੱਠੇ ਹੀ ਆ। ਜੋ ਜਿੰਨਾ ਕੁ ਚਲੋ ਹੋ ਸਕਦਾ ਉਹਨਾਂ ਕੁ ਅਸੀਂ ਯਾਰਾਂ ਲਈ ਖੜ੍ਹੇ ਆ।
ਭਾਈ, ਮੈਂ ਮੰਗੀ ਭਾਈ ਦਾ ਬਹੁਤ ਧੰਨਵਾਦੀ ਆ। ਭਾਜੀ, ਇਹ ਹਰ ਵਾਰੀ ਮੇਰੇ ਨਾਲ ਖੜੇ ਆ। ਹੁਣ ਵੀ ਭਾਈ ਦਾ ਫੋਨ ਆਇਆ, ਭਾਈ ਕਹਿੰਦੇ ਘਬਰਾਉਣਾ ਨਹੀਂ, ਮੈਂ ਤੇਰੇ ਨਾਲ ਖੜਾ। ਤੇ ਕਰੋਨਾ ਟਾਈਮ 'ਚ ਭਾਈ ਨੇ ਮੇਰੀ ਬਹੁਤ ਹੈਲਪ ਕੀਤੀ। ਐਕਸੀਡੈਂਟ ਹੋਇਆ ਭਾਈ ਨੇ ਉਦੋਂ ਮੇਰੀ ਬੜੀ ਹੈਲਪ ਕੀਤੀ ਭਾਜੀ। ਭਾਜੀ ਯਾਰਾਂ ਦੇ ਵਾਕਈ ਯਾਰਾਂ ਦੇ ਯਾਰ ਆ।
ਭਾਈ ਕਹਿੰਦੇ ਨਹੀਂ। ਆ ਦੇਖ ਲਓ ਜੀ, ਯਾਰੀ ਦੀ ਕਿੱਡੀ ਵੱਡੀ ਐਗਜ਼ਾਮਪਲ ਹੈ ਕਿ ਯਾਰ ਦਾ ਘਰ ਬਣਾਉਣ ਦੇ ਲਈ ਯਾਰ ਅੱਜ ਇਕੱਠੇ ਹੋਏ ਨੇ। ਜਿੱਥੇ ਮੀਂਹਾਂ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਜਦੋਂ ਯਾਰ ਦਾ ਘਰ ਢਿੱਠ ਜਾਂਦਾ ਹੈ, ਛੱਤਾਂ ਢਹਿ ਜਾਂਦੀਆਂ ਨੇ, ਤੇ ਉਸ ਸਮੇਂ ਯਾਰ ਦੇਖੋ ਯਾਦ ਆਉਂਦੇ ਨੇ। ਯਾਰ ਅੱਜ ਸਾਰੇ ਇਕੱਠੇ ਹੋ ਕੇ ਆਏ ਨੇ। ਮੰਗੀ ਭਾਜੀ ਜੋ ਕਿ ਪੰਜਾਬ ਦੇ ਬੜੇ ਫੇਮਸ ਸਿੰਗਰ ਨੇ, ਤੇ ਉਹਨਾਂ ਨੇ ਆਪਣੀ ਯਾਰੀ ਨਿਭਾਈ, ਨਾਲ ਹੋਰ ਯਾਰ ਦੋਸਤ ਇਕੱਠੇ ਹੋਏ, ਸਾਰੇ ਆਏ ਨੇ। ਜਹਾਜ਼ੋਂ ਉਤਰੇ ਤਾਂ ਨਾਲ ਹੀ ਯਾਰ ਦੇ ਕੋਲ ਆ ਗਏ ਨੇ। ਦੇਖ ਸਕਦੇ ਹੋ ਕਿ ਤੁਸੀਂ ਹਾਲਾਤ ਤੁਹਾਨੂੰ ਮੈਂ ਦਿਖਾ ਸਕਦਾ, ਦੇਖ ਸਕਦੇ ਹੋ ਹਾਲਾਤ ਇੱਥੋਂ ਦੇ ਕਿ ਇਹਨਾਂ ਪੁਰਾਣੀਆਂ ਇੱਟਾਂ ਦਾ ਘਰ ਬਣਿਆ ਹੋਇਆ ਸੀਗਾ, ਤੇ ਜਦੋਂ ਇਸ ਵਾਰ ਜਦੋਂ ਪੰਜਾਬ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਆਏ ਤੇ ਉਹਨਾਂ ਮੀਂਹਾਂ ਦੇ ਵਿੱਚ ਕਹਿ ਲਓ ਕਿ ਹਾਲਾਤ, ਛੱਤਾਂ ਡਿੱਗ ਗਈਆਂ। ਉਹ ਕਹਿੰਦੇ ਪਰਿਵਾਰ ਦੇ ਹਾਲਾਤ ਇਹੋ ਜਿਹੇ ਬਣ ਗਏ ਸੀਗੇ। ਸੋ ਅੱਜ ਕਿਤੇ ਨਾ ਕਿਤੇ ਇਹ ਹਾਲਾਤ ਵੀ ਦੇਖ ਸਕਦੇ ਹੋ ਕਿ ਅੱਜ ਕੰਧਾਂ ਖੜੀਆਂ, ਹੁਣ ਅੱਗੇ ਕਹਿੰਦੇ ਕਿ ਥੋੜੀ ਹੋਰ ਵੀ ਮਦਦ ਕਰਾਂਗੇ। ਨਿੱਕੇ ਨਿੱਕੇ ਬੱਚੇ ਨੇ। ਬਾਈ ਨੇ ਜਦੋਂ ਗੱਲਬਾਤ ਕੀਤੀ ਆ, ਦੇਖ ਸਕਦੇ ਹੋ ਸਾਰੇ ਸੱਜਣ ਮਿੱਤਰ ਅੱਜ ਪਹੁੰਚੇ ਹੋਏ ਨੇ। ਸੋ ਇਹ ਕਹਿ ਸਕਦੇ ਹੋ ਕਿ ਯਾਰੀ ਦੀ ਮਿਸਾਲ ਅੱਜ ਦੇਣ ਆਏ ਨੇ ਕਿ ਜਦੋਂ ਯਾਰ ਦਾ ਘਰ ਬਣਾਉਣਾ ਸੀਗਾ ਤਾਂ ਸਾਰੇ ਯਾਰ ਖੜੇ ਹੋਏ ਨੇ। ਬਾਈ ਅੱਜ ਖੁਦ ਬਾਈ ਹੁਣੇ ਤੁਹਾਡੇ ਕੋਲ ਪਹੁੰਚੇ ਨੇ ਜੀ ਤੁਹਾਡੀ ਸਹਾਇਤਾ ਕਰਨ ਦੇ ਲਈ। ਕਹਿੰਦੇ ਕਿ ਇਹ ਜਿਹੜੀ ਘਰ ਹੁੰਦਾ ਨਾ ਬੰਦੇ ਦਾ, ਸੁਪਨਿਆਂ ਦਾ ਘਰ ਹੁੰਦਾ, ਬਹੁਤ ਔਕੜਾਂ ਨਾਲ ਬਣਦਾ, ਬੜੇ ਸੁਪਨਿਆਂ ਨਾਲ ਬਣਦਾ। ਸੋ ਅੱਜ ਬਾਈ ਹੁਣੇ ਤੁਹਾਡੀ ਮਦਦ ਕਰਨ ਆਏ ਨੇ, ਯਾਰੀ ਦੋਸਤੀ ਨਿਭਾਉਣ ਆਏ ਨੇ ਇੱਕ ਤਰੀਕੇ ਦੇ ਨਾਲ।
ਭਾਜੀ, ਮੈਂ ਮੰਗੀ ਭਾਈ ਦਾ ਬਹੁਤ ਧੰਨਵਾਦੀ ਆ। ਭਾਜੀ, ਇਹ ਹਰ ਵਾਰੀ ਮੇਰੇ ਨਾਲ ਖੜੇ ਆ। ਹੁਣ ਵੀ ਭਾਈ ਦਾ ਫੋਨ ਆਇਆ, ਭਾਈ ਕਹਿੰਦੇ ਘਬਰਾਉਣਾ ਨਹੀਂ, ਮੈਂ ਤੇਰੇ ਨਾਲ ਖੜਾ। ਭਾਜੀ, ਸਾਰੇ ਯਾਰ ਦੋਸਤ, ਦਈਆ ਸਾਹਿਬ ਆਏ ਆ, ਸਾਰੇ ਯਾਰ ਦੋਸਤ ਇਕੱਠੇ ਹੋ ਕੇ ਮੇਰੀ ਹੈਲਪ ਕਰਨ ਆਏ। ਮੈਂ ਭਾਈ ਦਾ ਬਹੁਤ ਧੰਨਵਾਦੀ ਆ। ਮੇਰੇ ਮਕਾਨ ਲਈ ਮੈਂ ਦੱਸ ਨਹੀਂ ਸਕਦਾ ਮਕਾਨ ਲਈ ਭਾਈ ਕੀ ਕੁਝ ਕਰ ਰਹੇ ਮੇਰੇ ਲਈ।
ਬਾਈ ਜਦੋਂ ਨਾ ਉਹ ਸਮਾਂ ਹੁੰਦਾ ਜਦੋਂ ਮੀਂਹ ਵੀ ਉੱਦਾਂ ਪੈਣ ਡੇ ਹੁੰਦੇ ਆ, ਫਿਰ ਛੱਤ ਵੀ ਕੱਚੀ ਹੁੰਦੀ।
ਭਾਜੀ, ਲਗਾਤਾਰ ਬਾਰਿਸ਼, ਭਾਜੀ ਲਗਾਤਾਰ ਬਾਰਿਸ਼ ਸੀ, ਮੈਂ, ਮੇਰੇ ਬੱਚੇ ਸਾਰੇ ਸੁੱਤੇ ਪਏ, ਪੂਰੀ ਫੈਮਿਲੀ, ਇੱਕੋ ਦਮ ਸਾਰਾ ਮਕਾਨ ਢਹਿ ਗਿਆ। ਸਾਡੇ ਵਾਲਾ ਹੀ ਕਮਰਾ ਸੀ ਜਿਹੜਾ ਬਚਿਆ, ਪਰਮਾਤਮਾ ਗੁਰੂ ਰਾਮਦਾਸ ਜੀ ਨੇ ਬਚਾ ਲਿਆ। ਮੈਂ ਭਾਜੀ ਦੇਖੋ ਆਪਣੇ ਭਰਾ ਭਾਈ ਨਾਲ ਮੈਂ ਗੱਲ ਕੀਤੀ, ਭਾਈ ਕਹਿੰਦੇ ਘਬਰਾਉਣਾ ਨਹੀਂ, ਮੈਂ ਤੇਰੇ ਨਾਲ। ਤੂੰ ਭਾਈ ਉਸ ਟਾਈਮ ਬਾਹਰ ਸੀਗੇ, ਭਾਈ ਕਹਿੰਦੇ ਘਬਰਾਉਣਾ ਨਹੀਂ, ਤੂੰ ਤਿਆਰੀ ਕਰ, ਸ਼ੇਰ ਬਣ, ਮੈਂ ਤੇਰੇ ਨਾਲ ਆ, ਆਪਾਂ ਸਾਰੇ ਇਕੱਠੇ ਹੋ ਕੇ ਆਵਾਂਗੇ। ਭਾਜੀ ਆਏ, ਭਾਈ ਦਾ ਬਹੁਤ ਧੰਨਵਾਦੀ ਆ ਭਾਜੀ ਮੈਂ ਬਹੁਤ ਜ਼ਿਆਦਾ।
ਜੀ ਬਾਈ ਤੁਸੀਂ ਵੈਸੇ ਵੀ ਤੁਸੀਂ ਕਾਜ਼ਿਜ਼ ਕਰਦੇ ਰਹਿੰਦੇ ਹੋ, ਦਈਆ ਸਾਹਿਬ ਤੁਸੀਂ ਵੀ ਕਰਦੇ ਰਹਿੰਦੇ ਹੋ, ਪਰ ਇਹ ਯਾਰੀ ਦੋਸਤੀ ਵਿੱਚ ਬਾਈ ਹੁਣ ਦੇਖੋ ਕਹਿੰਦੇ ਕਿਉਂਕਿ ਸਮਾਂ ਹੀ ਬਹੁਤ ਔਖਾ ਹੁੰਦਾ, ਘਰ ਦਾ ਸਮਾਂ ਬਹੁਤ ਔਖਾ ਹੁੰਦਾ।
ਭਾਈ ਯਾਰਾਂ ਦੇ ਯਾਰ ਆ।
ਦੇਖੋ, ਇਹ ਸਮਾਂ ਜਿਹੜਾ ਨਾ, ਘਰ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਔਰ ਬੱਚੇ ਛੋਟੇ ਛੋਟੇ ਆ, ਛੋਟੇ ਛੋਟੀਆਂ ਬੱਚੀਆਂ ਧੀਆਂ, ਔਰ ਧੀਆਂ ਦਾ ਬਾਪ ਆ।
ਹਾਂ
ਸੋ ਮੈਂ, ਦਈਆ ਸਾਹਿਬ, ਸਨੀ ਭਾਜੀ, ਅਸੀਂ ਸਾਰੇ ਇਕੱਠੇ ਹੀ ਆ, ਜੋ ਜਿੰਨਾ ਕੁ ਚਲੋ ਹੋ ਸਕਦਾ ਓਨਾ ਕੁ ਅਸੀਂ ਯਾਰਾਂ ਲਈ ਖੜ੍ਹ ਜਾਈਏ ਆ, ਮਾਨਵਤਾ ਦੀ ਸੇਵਾ ਕਰੀਦੀ, ਜਿੰਨੇ ਕੁ ਜੋਗੇ ਹੋ ਜਾਈਏ ਉਨੇ ਕੁ ਜੋਗੇ ਖੜ੍ਹ ਜਾਂਦੇ।
ਹੂੰ ਹਾਂ ਹਾਂ ਹੂੰ ਜੀ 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 ਹੂੰ ਹੂੰ ਹੂੰ
ਸਾਡਾ ਭਰਾ ਆ, ਜਿੰਦ ਜਾਨ ਆ, ਬਹੁਤ ਮਿਹਨਤੀ ਬੰਦਾ ਹੈ ਅਮਿਤ, ਬਹੁਤ ਹੀਰਾ ਬੰਦਾ, ਬਹੁਤ ਬੀਬਾ ਬੰਦਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਜੀਅ ਸਲਾਮਤ ਰਹਿਣ, ਘਰ ਸਲਾਮਤ ਰਹਿਣ, ਕਾਰੋਬਾਰ ਸਲਾਮਤ ਰਹਿਣ। ਬਾਕੀ ਦਹੀਆ ਸਾਹਿਬ
ਜਹਾਜ਼ੋਂ ਹਾਲੇ ਉਤਰੇ ਨੇ ਤੇ ਆਉਂਦੇ ਹੀ ਯਾਰ ਦੇ ਕੋਲ ਆ ਗਏ ਹੋ ਹੈ।
ਨਹੀਂ ਨਹੀਂ, ਕੋਈ ਨਹੀਂ, ਮਾਲਕ ਕਰਨ ਵਾਲਾ ਸੱਚੇ ਪਾਤਸ਼ਾਹ।
ਜੀ ਜੀ ਦੇ ਸਾਹਿਬ, ਤੁਸੀਂ ਦੇਖੋ ਕਾਜ਼ਿਸ ਤੁਸੀਂ ਵੀ ਕਰਦੇ ਰਹਿੰਦੇ ਹੋ, ਉਹ ਚਾਹੇ ਸੰਸਥਾ ਅਕੋਰਡਿੰਗਲੀ ਹੋਵੇ, ਚਾਹੇ ਪਰਸਨਲ ਤੌਰ ਤੇ ਵੀ ਤੁਸੀਂ ਹੋਵੇ। ਅੱਜ ਬਾਈ ਹੋਣਾਂ ਕੋਲ ਪਹੁੰਚੇ ਹੋ, ਪਹਿਲੀ ਗੱਲ ਤਾਂ ਇਹ ਬਹੁਤ ਵੱਡਾ, ਕਿਉਂਕਿ ਜਿਹੜਾ ਘਰ ਹੁੰਦਾ ਨਾ ਭਾਜੀ, ਬੰਦੇ ਨੂੰ ਮੇਰਾ ਘਰ ਪੈ ਜਾਵੇ ਮੈਂ ਸੁਖੀ ਹੋ ਜਾ, ਮੇਰੇ ਬੱਚੇ ਸੁਖੀ ਹੋ ਜਾਣਗੇ। ਹੁਣ ਕਹਿ ਲਓ ਕਿ ਉਹਨਾਂ ਦੇ ਨਾਲ ਨਾਲ ਠੀਕ ਹੈ ਭਾਵੇਂ ਯਾਰ ਦੋਸਤ ਆ, ਪਰ ਉਹਨਾਂ ਦੀ ਘਰ ਵਾਲੀ, ਉਹਨਾਂ ਦੇ ਬੱਚੇ, ਕਿੰਨੀਆਂ ਦੁਆਵਾਂ ਵੀ ਆਉਣਗੀਆਂ ਜੀ।
ਬਿਲਕੁਲ ਬਿਲਕੁਲ ਜੀ, ਅਸੀਂ ਤਾਂ ਵੀਰ ਮੰਗੀ ਭਾਈ ਦੇ ਨਾਲ ਆਏ ਆ, ਇਹਨਾਂ ਦੇ ਮਿੱਤਰ ਆ, ਜੋ ਵੀਰ ਹੁਣੀ ਕਹਿਣਗੇ ਅਸੀਂ ਇਹਨਾਂ ਨਾਲ ਆ ਬਸ ਜੀ।
ਹੂੰ ਕਿਆ ਬਾਤ ਹੈ।
ਬਸ ਮੇਰੀ ਤਾਂ ਬਸ ਇੰਨਾ ਕੁ ਆ ਅੱਜ, ਬਾਕੀ ਤੁਸੀਂ ਅੱਜ ਭਾਈ ਦਾ ਦੋਸਤ, ਇਹਨਾਂ ਦਾ ਇੰਟਰਵਿਊ ਲਓ ਜੀ।
ਹਾਂ ਨਹੀਂ, ਪਰ ਦੇਖੋ ਯਾਰਾਂ ਦੀ ਯਾਰਾਂ ਬਾਰਾਂ, ਇੱਧਰ ਯਾਰ ਆਏ, ਇੱਧਰੋਂ ਯਾਰ ਆਏ, ਇੱਧਰੋਂ ਯਾਰ ਆਏ, ਇਹ ਅੱਗੇ ਅੱਗੇ ਇਹ ਦੇਖੋ ਇਹ ਚੇਨ ਬਣਦੀ ਹੈ। ਪਰ ਇਹ ਵੀ ਬਹੁਤ ਵੱਡਾ ਜਿਗਰਾ ਭਾਜੀ, ਆਪਣੀ ਜੇਬ ਦੇ ਵਿੱਚੋਂ ਅਸੀਂ ਕੱਢ ਕੇ ਕਿਸੇ ਨੂੰ ਦੇਣਾ, ਇਹ ਵੀ ਬੜੀ ਵੱਡੀ ਗੱਲ ਹੈ, ਕੋਈ ਛੋਟਾ ਮੋਟੀ ਗੱਲ ਤਾਂ ਨਹੀਂ ਹੈ ਭਾਜੀ, ਲੈਂਟਰ ਪੈਣਾ ਜਾਂ ਘਰ ਪੈਣਾ।
ਭਾਜੀ ਨੇ ਮੇਰੀ ਬਹੁਤ ਪਹਿਲਾਂ ਵੀ ਬਹੁਤ ਹੈਲਪ ਕੀਤੀ, ਕਰੋਨਾ ਟਾਈਮ 'ਚ ਭਾਈ ਨੇ ਮੇਰੀ ਬਹੁਤ ਹੈਲਪ ਕੀਤੀ, ਐਕਸੀਡੈਂਟ ਹੋਇਆ ਭਾਈ ਨੇ ਉਦੋਂ ਮੇਰੀ ਬੜੀ ਹੈਲਪ ਕੀਤੀ ਭਾਜੀ।
ਹੂੰ ਹੂੰ ਭਾਈ ਕਹਿੰਦੇ ਨਹੀਂ ਨਹੀਂ, ਬੋਲਣ ਤਾਂ ਦਿਓ ਭਾਜੀ, ਪਤਾ ਲੱਗਣ।
ਭਾਜੀ ਯਾਰਾਂ ਦੇ ਵਾਕਈ ਯਾਰਾਂ ਦੇ ਯਾਰ ਆ
ਹਾਂਜੀ ਬਿਲਕੁਲ, ਹਾਂ
ਭਾਜੀ, ਵਾਕਈ ਯਾਰਾਂ ਆ। ਕਰੋਨਾ ਟਾਈਮ 'ਚ ਥੋੜ੍ਹਾ ਹੱਥ ਤੰਗ ਸੀ, ਭਾਈ ਕਹਿੰਦੇ ਘਬਰਾਉਣਾ ਨਹੀਂ।
ਹਾਂ
ਭਾਈ ਨੇ ਮੈਨੂੰ ਉਸ ਟਾਈਮ ਬਹੁਤ ਮੇਰੀ ਹੈਲਪ ਕੀਤੀ।
ਬਿਲਕੁਲ ਬਿਲਕੁਲ ਹੂੰ
ਮੇਰਾ ਐਕਸੀਡੈਂਟ ਹੋ ਗਿਆ ਸੀ ਉਸ ਟਾਈਮ, ਭਾਈ ਨੇ ਪੈਸਿਆਂ ਵੱਲੋਂ ਹਰ ਚੀਜ਼ ਵੱਲੋਂ ਮੇਰੀ ਬਹੁਤ ਹੈਲਪ ਕੀਤੀ।
ਹੂੰ ਡੈਫੀਨੇਟਲੀ ਭਾਜੀ।
ਭਾਈ ਦਾ ਦੇਣਾ ਨਹੀਂ ਦੇ ਸਕਦਾ।
ਭਾਜੀ ਇਹਨਾਂ ਨਾਲ ਇਕੱਲੇ ਭਾਈ ਤੇ ਖੜੇ ਖੜੇ ਆ, ਨਾਲ ਆਪਾਂ ਪੂਰਾ ਮੁਹੱਲਾ ਨਾਲ ਖੜਾ ਹੋਇਆ, ਪੂਰਾ ਪ੍ਰੋਪਰ ਹਰ ਤਰੀਕੇ ਦੇ ਨਾਲ ਖੜੇ ਆ ਆਪਾਂ।
ਹਾਂ
ਇਹ ਨਹੀਂ ਕੋਈ ਕਿ ਆਪਣੇ ਵੱਡੇ ਭਾਜੀ ਨੇ, ਹਰ ਤਰੀਕੇ ਨਾਲ ਖੜੇ ਆ, ਆਪਣੇ ਵੱਡੇ ਭਾਈ ਦੇ ਨਾਲ ਹੈਗੇ ਆ।
ਹੂੰ ਦੇਖ
ਇਹਨਾਂ ਨਾਲ ਇਹਨਾਂ ਦੀ ਹੈਲਪ ਦੇ ਨਾਲ ਆਪਾਂ ਇਹਨਾਂ ਨਾਲ ਖੜੇ ਇਕੱਠੇ ਸਾਰੇ ਵੱਡੇ ਭਾਜੀ।
ਹਾਂ ਦੇਖੋ ਇਹ ਤੁਹਾਡੀ ਵੀ ਕਰਨੀ ਭਾਜੀ, ਤੁਸੀਂ ਵੱਡੇ ਕਰਮ ਕੀਤੇ, ਚੰਗੇ ਕਰਮ ਕੀਤੇ ਨੇ, ਨਾਲ ਸਾਰੇ ਤੁਹਾਡੇ ਖੜੇ ਨੇ ਜੀ, ਦੇਖ ਸਕਦੇ ਹੋ ਜੀ ਤੁਸੀਂ।
ਭਾਜੀ ਹੀਰੇ ਵਰਗੇ ਯਾਰ ਆ ਮੰਗੀ ਭਾਲੇ।
ਹਾਂ
ਭਾਈ ਨੂੰ ਮੈਂ ਕਿਹਾ, ਭਾਜੀ ਕਹਿੰਦੇ ਅਮਿਤ ਘਬਰਾਉਣਾ ਨਹੀਂ, ਤੇਰਾ ਵੀਰ ਬੈਠਾ। ਭਾਈ ਇੱਕ ਹੌਸਲਾ ਜਿਹਾ ਹੋ ਗਿਆ।
ਆਹ ਬੰਦਾ ਚੌੜਾ ਹੋ ਜਾਂਦਾ ਯਾਰ, ਯਾਰ ਬੈਠੇ ਸਿਰ ਤੇ ਮੇਰੇ।
ਭਾਈ ਦਾ ਮੈਨੂੰ ਫੋਨ ਆਇਆ, ਭਾਈ ਕਹਿੰਦੇ ਬੇਟਾ ਮੈਂ ਆ ਰਿਹਾ,
ਹਾਂ ਹਾਂ
ਹਾਂਜੀ,
ਟੈਨਸ਼ਨ ਨਹੀਂ ਲੈਣੀ। ਮੈਂ ਕਿਹਾ ਠੀਕ ਹੈ।
ਹਾਂ ਹਾਂ
ਮੈਂ ਭਾਈ ਦਾ welcome ਕਰਦਾ ਭਾਜੀ, thank you ਭਾਜੀ ਸਪੋਰਟ ਲਈ, ਬਹੁਤ ਸਪੋਰਟ ਕੀਤੀ।
ਮੈਂ ਚੌਂਕ 'ਚ ਹੀ ਖੜਾ ਜੀ।
ਹਾਂਜੀ, ਮੈਨੂੰ ਵੀ ਯੂਕੇ ਤੋਂ ਸਾਡੇ ਯਾਰਾਂ ਦੋਸਤਾਂ ਨੇ ਸਾਰਿਆਂ ਨੇ ਰਲ ਮਿਲ ਕੇ ਕਿਹਾ ਵੀ ਭਾਜੀ ਹੁਣਾਂ ਦੀ ਸੇਵਾ ਕਰਨੀ। ਮੰਗੀ ਭਾਜੀ ਹੁਣੀ ਡਿਊਟੀ ਲਾਈ ਸਾਰਿਆਂ ਦੀ।
ਹੂੰ
ਉੱਥੇ ਕੇਵਲ ਭਾਜੀ ਹੁਣੀ ਇਹਨਾਂ ਦੇ ਬੜੇ ਦੋਸਤ ਆ, ਹੋਰ ਸਾਰੇ ਸਾਡੇ ਮਿੱਤਰ ਜਿੰਨੇ ਵੀ ਯਾਰ ਦੋਸਤ ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਕਿਹਾ ਵੀ ਜਿੱਦਾਂ ਮੰਗੀ ਭਾਜੀ ਕਹਿੰਦੇ ਉੱਦਾਂ ਤੁਸੀਂ ਕਰਨਾ ਸਾਰੇ।
ਜੀ ਹੂੰ
ਇਹਨਾਂ ਨੂੰ ਆ ਸੰਯੋਗ ਸਾਡੇ ਲੋ ਜੀ। ਮੰਗੀ ਭਾਜੀ ਆ ਲਓ।
ਲਓ ਜੀ ਬਾਬਾ ਜੀ, Bhagat Singh ਜੀ, ਲਓ sir,
Thank you ਭਾਜੀ, thank you Bhagat Singh ji. UK ਵਾਲਿਆਂ ਵੱਲੋਂ ਅਤੇ ਮੰਗੀਵਾਲ ਭਾਈ ਵੱਲੋਂ ਬਹੁਤ ਸਪੋਰਟ ਹੈ।
ਇਹ ਹੈਲਪ ਜਿਹੜੀ ਹੈਗੀ ਆ ਥੋੜ੍ਹੀ ਬਹੁਤੀ ਜੋ ਵੀ ਹੈਗੀ ਆ, ਬਾਕੀ ਤੇਰੇ ਲੈਂਟਰ ਲਈ ਜਿਹੜਾ ਸੀਮਟ ਆ ਉਹ ਹੋਰ ਆ ਰਿਹਾ, ਲੈਂਟਰ
ਹੋਰ ਆ ਰਿਹਾ,
Thank you ਭਾਜੀ,
ਲਈ ਸੀਮਟ
ਕਿਆ ਬਾਤ
thank you ਭਾਜੀ। ਭਾਈ ਦਈਆ ਸਾਹਿਬ ਦਾ ਵੀ ਬਹੁਤ ਧੰਨਵਾਦੀ ਹਾਂ,
ਠੀਕ ਹੈ ਨਾ।
ਜੀ ਜੀ
ਉਹ ਵੀ ਹਰ ਪਾਸੇ ਸਪੋਰਟ ਕਰਦੇ ਆ।
ਸਾਡੇ ਬੜਾ ਭਾਈ ਆ ਕੇਵਲ ਰੰਧਾਵਾ ਸਾਹਿਬ ਯੂਕੇ ਤੋਂ, ਜਿੱਦਾਂ ਦੱਸਿਆ ਸਾਰੀ ਸਾਡੀ ਉੱਥੇ ਟੀਮ ਹੈ ਯੂਕੇ 'ਚ, ਹੈ ਨਾ।
ਜੀ ਜੀ
ਸੋਢੀ ਧੂਤੀ ਜੀ ਆ, ਬਲਵਿੰਦਰ ਆ, ਕੁਲਚਾ ਐਕਸਪ੍ਰੈਸ ਵਾਲੇ ਜਿੰਨੇ ਸਾਰੇ ਸਾਡੇ ਭਰਾ ਭਗਤ ਸਿੰਘ ਹੋਣੀ, ਤੇ ਸੋ ਇਹ ਸਾਰੇ ਇਕੱਠੇ ਹੋ ਜਾਂਦੇ ਆ ਉੱਥੇ।
ਜਿੰਨੇ ਤੁਸੀਂ ਵੀ ਦੇਖੋ ਜੀ ਜੀ ਹਾਂ ਹਾਂ ਹੂੰ
ਅਸੀਂ ਹੜ੍ਹ ਪੀੜਤਾਂ ਲਈ ਖਾਲਸਾ ਏਡ ਲਈ ਵੀ ਮੈਂ ਚੈਰਿਟੀ ਦਾ ਸ਼ੋਅ ਕੀਤਾ, ਉਦੋਂ ਵੀ 25 ਲੱਖ ਰੁਪਈਆ ਇਕੱਠਾ ਕਰਕੇ ਦਿੱਤਾ ਉਹਨਾਂ ਨੂੰ, ਖਾਲਸਾ ਏਡ ਵਾਲਿਆਂ ਨੂੰ।
ਜੀ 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 ਹੂੰ ਹੂੰ ਹੂੰ
ਸੋ ਖੜਦੇ ਆ, ਹਮੇਸ਼ਾ ਖੜੀਦਾ, ਮਾਨਵਤਾ ਦੀ ਜਿੰਨੀ ਕੁ ਸੇਵਾ ਕਰ ਸਕਦੇ ਉਨੇ ਕੁ, ਜਿੰਨੇ ਕੁ ਜੋਗੇ ਹੈਗੇ ਆ ਕਰੀਦੀ ਆ।
ਜੀ ਜੀ ਜੀ।
ਸੋ ਵਾਹਿਗੁਰੂ।
ਆ ਨਿੱਕੇ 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 ਬੱਚੇ ਆ, ਘਰ ਬਣ ਰਿਹਾ, ਦੇਖੋ ਹੁਣ ਖੁਸ਼ ਹੋ ਤੁਸੀਂ?
ਹਾਂਜੀ।
ਵਧੀਆ ਲੱਗ ਰਿਹਾ?
ਹਾਂਜੀ।
ਤੇ ਹੁਣ ਕਿਹੜਾ ਆਪਣਾ ਕਮਰਾ ਕਿਹੜਾ ਰੱਖਣਾ ਤੂੰ, ਇਹ ਵੀ ਦੱਸ ਦੇ ਪਾਪਾ।
ਉਹ ਉੱਪਰ ਵਾਲਾ।
ਉੱਪਰ ਵਾਲਾ।
ਵਾਹ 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 ਵਾਹ
ਕਿਆ ਬਾਤ ਹੈ। ਹੈਪੀ ਹੋ, ਖੁਸ਼ ਹੋ ਤੁਸੀਂ ਹੁਣ?
ਵਾਹ ਵਾਹ।
ਹੁਣ ਖੁਸ਼ ਆ ਹੁਣ?
ਵਧੀਆ ਲੱਗ ਰਿਹਾ?
ਹੁਣ ਖੁਸ਼ ਹੋ?
ਹਾਂਜੀ।
ਖੁਸ਼ ਹੋ ਨਾ? ਵਧੀਆ ਨਾ? ਕਿਆ ਬਾਤ ਹੈ। ਤੁਸੀਂ ਕੀ ਕਹੋਗੇ? ਤੁਸੀਂ ਦੇਖ ਸਕਦੇ ਹੋ ਜੀ, ਇਹ ਯਾਰੀ ਦੀ ਮਿਸਾਲ ਆ। ਮੰਗੀ ਭਾਈ ਨੂੰ ਤਾਂ ਪਹਿਲਾਂ ਹੀ ਕਹਿੰਦੇ ਨੇ ਕਿ ਯਾਰਾਂ ਦਾ ਯਾਰ ਆ, ਪਰ ਅੱਜ ਹੀ ਦੇਖ ਸਕਦੇ ਹੋ ਕਿ ਬਾਈ ਖੁਦ ਆਏ ਨੇ ਘਰੇ, ਹਾਲੇ ਜਹਾਜ਼ੋਂ ਉਤਰੇ ਨੇ, ਪਹਿਲਾਂ ਬਾਈ ਕੋਲ ਆਏ ਨੇ, ਕਿਉਂਕਿ ਇਹਦੇ ਨਾਲ ਫੋਨ ਗਿਆ ਸੀ। ਬਾਈ ਕਹਿੰਦਾ ਮੈਂ ਫੋਨ ਕੀਤਾ ਕਿ ਮੇਰੀ ਹੈਲਪ ਕਰੋ ਕਿ ਮੇਰਾ ਘਰ ਪਾਉਣ ਵਾਲਾ ਆ, ਹਨਾ, ਕਿ ਬੱਚੇ ਪਰੇਸ਼ਾਨ ਆ, ਮੇਰੇ ਘਰ ਦੇ ਪਰੇਸ਼ਾਨ ਆ। ਸੋ ਅੱਜ ਉਹਨਾਂ ਦੀ ਹੈਲਪ ਕਰਨਾ ਹੈ। ਸੋ ਇਹ ਹੁੰਦੀ ਆ ਯਾਰਾਂ ਦੀ ਯਾਰੀ। ਐਂਡ ਸਭ ਤੋਂ ਵੱਡੀ ਗੱਲ ਕਿ ਤੁਸੀਂ ਜ਼ਰੂਰਤਮੰਦ ਦੀ ਸਹਾਇਤਾ ਕਿਵੇਂ ਕਰਦੇ ਹੋ। ਸੋ ਫਸਟ ਆਫ ਆਲ ਜਿੰਨੇ ਪੰਜਾਬੀ ਨੇ ਵੀਡੀਓ ਸ਼ੇਅਰ ਕਰਿਓ। ਸ਼ੇਅਰ ਕਰਕੇ ਇਹ ਨਹੀਂ ਆ, ਕਿਉਂਕਿ ਜਦੋਂ ਕੋਈ ਚੰਗਾ ਕਾਜ਼ ਹੁੰਦਾ, ਵਧੀਆ ਕੰਮ ਹੁੰਦਾ, ਤਾਂ ਉਹਨੂੰ ਸ਼ੇਅਰ ਕਰਨਾ ਚਾਹੀਦਾ। ਸੋ ਇਹ ਕਿਤੇ ਨਾ ਕਿਤੇ ਤੁਸੀਂ ਇੱਕ ਵੀਡੀਓ ਨੂੰ ਸ਼ੇਅਰ ਕਰਕੇ ਪਤਾ ਨਹੀਂ ਕਿੰਨਾ ਵੱਡਾ ਕਾਜ਼ ਕਰ ਲੂੰਗੇ ਤੁਸੀਂ, ਕਿੰਨੇ ਵਧੀਆ ਕੰਮ ਕਰ ਲੂੰਗੇ, ਕਿੰਨੇ ਵਧੀਆ ਕੰਮ ਦੇ ਵਿੱਚ ਹਿੱਸੇਦਾਰੀ ਬਣ ਜਾਓਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਮੰਗੀ ਬਾਈ ਲਈ, ਉਹਨਾਂ ਦੀ ਟੀਮ ਦੇ ਜਿਹੜੇ ਯਾਰ ਦੋਸਤ ਹੋਰ ਵੀ ਆਏ ਨੇ, ਯਾਰਾਂ ਬੇਲੀਆਂ ਵਾਲੇ ਸਪੈਸ਼ਲੀ, ਉਹ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।